ਨਵਾਂ ਸਾਲ ਸਿਰਫ ਕੈਲੰਡਰ ਨਹੀਂ ਬਦਲਦਾ, ਚਾਹੇ ਉਹ ਕੈਲੰਡਰ ਦਰਵਾਜ਼ਿਆਂ ਪਿੱਛੇ ਲੱਗਾ ਹੈ ਤੇ ਚਾਹੇ ਉਹ ਦੀਵਾਰਾਂ ਤੇ। ਗ੍ਰਹਿਾਂ ਦੀ ਚਾਲ ਮਨੁੱਖ ਦੀ ਜ਼ਿੰਦਗੀ ਦੀ ਦਿਸ਼ਾ ਵੀ ਬਦਲ ਦਿੰਦੀ ਆ। ਹੁਣ ਤੱਕ ਤਾਂ ਤੁਹਾਨੂੰ ਪਤਾ ਲੱਗ ਚੁੱਕਾ, ਜਿੰਨੇ ਦਰਸ਼ਕ Dr13kaur ਦੇ ਚੈਨਲ ਦੇ ਨਾਲ ਸੱਚੇ ਮਨੋਂ ਜੁੜੇ ਹੋਏ ਆ ਤੇ ਮੇਰੀ ਹਰ ਗੱਲ ਧਿਆਨ ਨਾਲ, ਗੌਰ ਨਾਲ ਸੁਣਦੇ ਆ। ਅੱਜ ਮੈਂ ਗੱਲ ਕਰਾਂਗੀ 2026 ਦੇ ਕੁੰਭ ਰਾਸ਼ੀ ਫਲ ਦੀ। ਵੀਡੀਓ ਦੇ ਅਖੀਰ 'ਚ ਮੈਂ ਤੁਹਾਨੂੰ ਕੁੰਭ ਰਾਸ਼ੀ ਲਈ ਇੱਕ ਐਸਾ ਵਿਰਲਾ ਉਪਾਅ ਦੱਸਾਂਗੀ ਜੋ ਪੁਰਾਤਨ ਗ੍ਰੰਥਾਂ 'ਚ ਹੀ ਮਿਲਦਾ ਹੈ। ਇਸ ਲਈ ਅੰਤ ਤੱਕ ਮੇਰੇ ਨਾਲ ਜੁੜੇ ਰਿਹਾ ਕਰੋ। ਮੈਂ Dr13kaur ਜਿਹਨੇ ਤੁਹਾਡੇ ਨਾਲ ਕੀਤਾ ਹੋਇਆ ਵਾਅਦਾ ਨਿਭਾ ਦਿੱਤਾ ਆ। ਅੱਜ ਵਾਰੀ ਹੈ ਕੁੰਭ ਰਾਸ਼ੀ ਦੇ ਪੂਰੇ ਸਾਲ 2026 ਵਾਸਤੇ ਸਿਹਤ, ਕੈਰੀਅਰ, ਪਰਿਵਾਰ ਤੇ ਧਨ ਬਾਰੇ 100% ਕਹਿ ਰਹੀ ਹਾਂ, 100% ਐਕੂਰੇਟ ਗਣਨਾ। ਇਹ ਰਾਸ਼ੀਫਲ ਪੁਰਾਤਨ ਵੈਦਿਕ ਗ੍ਰੰਥਾਂ ਦੀ ਰੌਸ਼ਨੀ 'ਚ ਤਿਆਰ ਕਰਦੀ ਹਾਂ ਮੈਂ। ਕੋਈ ਅਨੁਮਾਨ ਨਹੀਂ, ਕੋਈ ਤੀਰ ਤੁੱਕਾ ਨਹੀਂ, ਕੋਈ ਤੁਹਾਨੂੰ ਮੂਰਖ ਬਣਾਉਣ ਦਾ ਜ਼ਰੂਰਤ ਮੈਂ ਨਹੀਂ ਕਰ ਸਕਦੀ। ਜੇ ਮੈਂ ਗੱਲ ਕਰਾਂ ਗ੍ਰਹਿਾਂ ਦੀ ਕੈਲਕੂਲੇਸ਼ਨ ਦੀ, ਤਾਂ ਪੂਰੇ ਸਾਲ ਦਾ ਲੇਖਾ ਜੋਖਾ ਇਸ ਪ੍ਰਕਾਰ ਹੈ। ਮੈਂ ਕਿੰਨੇ ਟੌਪ ਕਲਾਸ ਪੰਚਾਂਗ ਚੈੱਕ ਕਰਦੀ ਹਾਂ ਸਾਲ ਦੇ। ਸ਼ਨੀ ਤੁਹਾਡਾ ਰਾਸ਼ੀ ਸੁਆਮੀ ਪੂਰੇ ਸਾਲ ਮਹੱਤਵਪੂਰਨ ਭੂਮਿਕਾ 'ਚ ਰਹੇਗਾ। ਗੁਰੂ ਸਾਲ ਦੇ ਅੱਧੇ ਹੱਸ ਵਿੱਚ ਜਿਹੜਾ ਹਿੱਸਾ ਹੈ ਉਹਦੇ 'ਚ ਲਾਭਦਾਇਕ ਦ੍ਰਿਸ਼ਟੀ ਪਾਵੇਗਾ। ਰਾਹੂ ਕੇਤੂ ਕਰਮ ਤੇ ਸੋਚ ਦੇ ਪੱਧਰ ਤੇ ਬਦਲਾਅ ਲਿਆਉਣਗੇ। ਮੰਗਲ ਊਰਜਾ ਅਤੇ ਟਕਰਾਅ ਦੋਨੋਂ ਦੇਵੇਗਾ ਤੇ ਬੁੱਧ ਸ਼ੁੱਕਰ ਦੀ ਗੱਲ ਕਰਾਂ ਤਾਂ ਬੁੱਧੀ, ਸੰਚਾਰ ਤੇ ਸੰਬੰਧ ਸਹੀ ਰਹਿਣਗੇ। ਚਾਰ ਖੇਤਰ ਕਵਰ ਅਪ ਕਰਦੀ ਹੁੰਨੀ ਆ, ਜਾਣ ਚੁੱਕੇ ਹੋ ਕੁੰਭ ਰਾਸ਼ੀ ਵਾਲਿਓ, ਬੀ ਰੈਡੀ। ਬਹੁਤ ਸਸਪੈਂਸਿਵ ਹੁੰਦਾ ਹੈ ਕਿ ਸਾਲ 2026 ਦੀ ਝੋਲੀ 'ਚ ਮੇਰੇ ਲਈ ਕੀ ਹੈ। ਮੈਂ ਡਿਸਕਲੋਜ਼ ਕਰਨ ਜਾ ਰਹੀ ਹਾਂ। ਜਿੱਥੋਂ ਤੱਕ ਸਿਹਤ ਦੀ ਗੱਲ ਹੈ, 2026 ਦੀ ਸ਼ੁਰੂਆਤ 'ਚ ਕੁੰਭ ਰਾਸ਼ੀ ਵਾਲਿਆਂ ਨੂੰ ਆਪਣੀ ਸਰੀਰਕ ਊਰਜਾ 'ਚ ਉਤਰਾਅ ਚੜ੍ਹਾਅ ਮਹਿਸੂਸ ਹੋ ਸਕਦਾ ਹੈ। ਸ਼ਨੀ ਦੀ ਪ੍ਰਭਾਵਸ਼ਾਲੀ ਸਥਿਤੀ ਤੁਹਾਨੂੰ ਇਹ ਸਿਖਾਉਂਦੀ ਹੈ ਕਿ ਸਿਹਤ ਨਾਲ ਸਮਝੌਤਾ ਨਹੀਂ ਕੀਤਾ ਜਾ ਸਕਦਾ। ਸੁਣ ਰਹੇ ਹੋ ਨਾ? ਜਨਵਰੀ ਤੋਂ ਅਪ੍ਰੈਲ ਤੱਕ ਥਕਾਵਟ, ਨੀਂਦ ਦੀ ਕਮੀ ਤੇ ਨਰਵਸ ਸਿਸਟਮ ਨਾਲ ਜੁੜੀਆਂ ਛੋਟੀਆਂ ਸਮੱਸਿਆਵਾਂ ਆ ਸਕਦੀਆਂ। ਇਹ ਸਮਾਂ ਸਰੀਰ ਦੀ ਨਹੀਂ, ਰੂਟੀਨ ਦੀ ਪ੍ਰੀਖਿਆ ਦਾ ਹੈ। ਨਿਤਨੇਮ ਸਹੀ ਆ ਤਾਂ ਸਰੀਰ ਠੀਕ ਆ। ਬਹੁਤੀਆਂ ਗੱਲਾਂ ਸਾਡੇ ਲਿਵਿੰਗ ਸਟਾਈਲ ਦੇ ਨਾਲ ਜੁੜੀਆਂ ਹੁੰਦੀਆਂ ਸਮੱਸਿਆਵਾਂ। ਮਈ ਤੋਂ ਅਗਸਤ ਤੱਕ ਸਿਹਤ ਹੌਲੀ-ਹੌਲੀ ਸੰਭਲਦੀ ਜਾਏਗੀ ਤੇ ਜੇ ਤੁਸੀਂ ਕੁੰਭ ਰਾਸ਼ੀ ਵਾਲਿਓ ਆਪਣਾ ਖਾਣ ਪੀਣ, ਪਹਿਨਣ ਸਹੀ ਤੇ ਨਿਯਮਤ ਆਰਾਮਦਾਇਕ ਰੱਖਿਆ ਤਾਂ ਪੁਰਾਣੀ ਕਮਜ਼ੋਰੀ ਹੌਲੀ-ਹੌਲੀ ਦੂਰ ਹੋ ਜਾਏਗੀ। ਸਤੰਬਰ ਤੋਂ ਦਸੰਬਰ ਤੱਕ ਤੁਸੀਂ ਖੁਦ ਮਹਿਸੂਸ ਕਰੋਗੇ ਕਿ ਸਰੀਰ ਪਹਿਲਾਂ ਨਾਲੋਂ ਜ਼ਿਆਦਾ ਮਜ਼ਬੂਤ ਆ। ਇਹ ਸ਼ਨੀ ਦਾ ਇਨਾਮ ਆ ਜੋ ਤੁਹਾਨੂੰ 26 ਦੇ ਜਾਂਦਿਆਂ ਜਾਂਦਿਆਂ ਮਿਲ ਹੀ ਜਾਏਗਾ, ਪਰ ਸਿਰਫ ਅਨੁਸ਼ਾਸਨ ਦੀ ਕੀਮਤ ਤੇ। ਸੋ ਮੇਨ ਪੁਆਇੰਟ ਕੀ ਉੱਭਰ ਕੇ ਸਾਹਮਣੇ ਆਇਆ ਕਿ ਸਿਹਤ ਦੀ ਗੱਲ ਕਰਾਂ ਤਾਂ ਅਨੁਸ਼ਾਸਿਤ ਰਹਿਣਾ ਪਏਗਾ, ਸਾਫ਼ ਸੁਥਰਾ ਫੂਡ ਖਾਣਾ ਪਏਗਾ, ਨਿਤਨੇਮ ਰੂਟੀਨ ਆਪਣੀ ਵਧੀਆ ਬਣਾਉਣੀ ਪਏਗੀ। ਇੱਕ ਇੱਕ ਉਪਾਅ ਦੱਸਦੀ ਹੁੰਨੀ ਆ ਸਿਹਤ ਨਾਲ ਜੁੜਿਆ, 365 ਦਿਨ ਇਸ ਸੰਬੰਧਿਤ ਦਿਨ ਤੇ ਤੁਸੀਂ ਕਰ ਲੈਣਾ।
ਹਰ ਸ਼ਨੀਵਾਰ ਸਵੇਰੇ ਲੋਹੇ ਦੇ ਬਰਤਨ 'ਚ ਪਾਣੀ ਭਰਨਾ ਆ, ਓਮ ਸ਼ਮ ਸ਼ਨੈਸ਼ਚਰਾਏ ਨਮः 11 ਵਾਰ ਕੇਵਲ ਜਪਣਾ ਹੈ। ਪਿੱਪਲ ਦੇ ਰੁੱਖ ਤੇ ਇਸ ਪਾਣੀ ਨੂੰ ਲੋਹੇ ਦੇ ਬਰਤਨ ਸਮੇਤ ਪਾ ਦੇਣਾ। ਬਰਤਨ ਘਰ ਲੈ ਆਇਓ, ਉੱਥੇ ਨਹੀਂ ਛੱਡਿਆ ਹੋਣਾ, ਕਿਉਂਕਿ ਅਗਲੇ ਸ਼ਨੀਵਾਰ ਫਿਰ ਤੁਹਾਨੂੰ ਉਸ ਦੀ ਜ਼ਰੂਰਤ ਪੈਣੀ ਹੈ। ਗੱਲ ਕਰਾਂ ਕੁੰਭ ਰਾਸ਼ੀ ਵਾਲਿਆਂ ਦੀ ਨੌਕਰੀ, ਕੈਰੀਅਰ, ਜੌਬ ਦੀ। 2026 ਤੁਹਾਡੇ ਕੈਰੀਅਰ 'ਚ ਰੁਕ ਕੇ ਸੋਚਣਾ, ਰੁਕੋ ਸੋਚੋ, ਇਹ ਵਾਲਾ ਸਾਲ ਨਹੀਂ, ਸਬਰ ਦੇ ਨਾਲ ਬਣਾਉਣ ਦਾ ਸਾਲ ਹੈ। ਸਾਲ ਦੀ ਸ਼ੁਰੂਆਤ ਕੁਝ ਲੋਕਾਂ ਨੂੰ ਲੱਗ ਸਕਦਾ ਕਿ ਮਿਹਨਤ ਦੇ ਮੁਕਾਬਲੇ ਨਤੀਜੇ ਬੜੇ ਘੱਟ ਮਿਲੇ ਆ, ਪਰ ਇਹ ਭਰਮ ਆ, ਸ਼ਨੀ ਹਿਸਾਬ ਰੱਖਦਾ ਆ। ਮਈ ਤੋਂ ਬਾਅਦ ਨੌਕਰੀ 'ਚ ਨਵੀਆਂ ਜ਼ਿੰਮੇਵਾਰੀਆਂ, ਨਵਾਂ ਰੋਲ ਜਾਂ ਫਿਰ ਤੁਹਾਨੂੰ ਕੋਈ ਵੱਡਾ ਨਵਾਂ ਪ੍ਰੋਜੈਕਟ ਮਿਲ ਜਾਣਾ ਜੇ ਪ੍ਰਾਈਵੇਟ ਸੈਕਟਰ 'ਚੋਂ। ਇਹ ਸਮਾਂ ਆ ਆਪਣੀ ਯੋਗਤਾ ਦਿਖਾਉਣ ਦਾ, 100% ਦਿਓ। ਸਤੰਬਰ ਤੋਂ ਬਾਅਦ ਜੋ ਲੋਕ ਨੌਕਰੀ ਬਦਲਣਾ ਚਾਹੁੰਦੇ ਆ, ਉਹਨਾਂ ਲਈ ਮੌਕੇ ਬਣਦੇ ਨਜ਼ਰ ਆ ਰਹੇ ਆ। Dr13kaur ਕਹਿ ਰਹੀ ਹੈ, ਸਰਕਾਰੀ, ਤਕਨੀਕੀ ਅਤੇ ਵਿਸ਼ਲੇਸ਼ਣ ਵਾਲੇ ਖੇਤਰ ਖਾਸ ਤੌਰ ਤੇ ਕੁੰਭ ਰਾਸ਼ੀ ਵਾਲਿਆਂ ਨੂੰ ਲਾਭ ਦੇਣ ਜਾ ਰਹੇ ਆ। ਨੌਕਰੀ ਲਈ ਦੱਸਾਂਗੀ ਇੱਕ ਉਪਾਅ। ਹਰ ਬੁੱਧਵਾਰ ਹਰੇ ਰੰਗ ਦਾ ਇੱਕ ਰੁਮਾਲ ਸੋਹਣਾ ਜਿਹਾ ਸਾਫ਼ ਸੁਥਰਾ ਆਪਣੇ ਕੋਲ ਰੱਖਣਾ। ਓਮ ਬੁੱਧਾਏ ਨਮः ਇੱਕ ਮਾਲਾ 108 ਮੋਤੀ ਕੱਢਣੇ ਕੱਢਣੇ ਹਰ ਬੁੱਧਵਾਰ। ਅਗਲਾ ਫੇਜ਼ ਆ ਗਿਆ ਲਾਈਫ ਦਾ। ਪਰਿਵਾਰ ਹੈ ਤਾਂ ਸਭ ਕੁਝ ਹੈ ਨਾ, ਪਰਿਵਾਰ ਵੀ ਤਾਂ ਚਾਹੀਦਾ। ਪਰਿਵਾਰ ਤੇ ਤੁਹਾਡੇ ਰਿਸ਼ਤੇ ਨਾਤੇ ਜਾਂ ਆਪਸੀ ਸੰਬੰਧਾਂ ਦੀ ਗੱਲ ਕਰ ਲਵਾਂ। ਪਰਿਵਾਰਕ ਜੀਵਨ 'ਚ 2026 ਤੁਹਾਨੂੰ ਅੰਦਰੋਂ ਮਜ਼ਬੂਤ ਬਣਾਉਂਦਾ ਹੈ। ਸੁਣਿਆ, ਸਹੀ ਸੁਣਿਆ ਤੁਸੀਂ। ਸਾਲ ਦੀ ਸ਼ੁਰੂਆਤ 'ਚ ਛੋਟੀਆਂ ਗੱਲਾਂ ਵੱਡੀਆਂ ਲੱਗ ਸਕਦੀਆਂ। ਇਹ ਗ੍ਰਹਿ ਨਹੀਂ, ਇਹ ਤੁਹਾਡੇ ਮਨ ਦੀ ਅਵਸਥਾ ਆ। ਮੱਧ ਸਾਲ ਭਾਵ 6 ਮਹੀਨੇ ਬੀਤਣ ਉਪਰੰਤ ਸੰਬੰਧਾਂ 'ਚ ਸੁਧਾਰ ਨਜ਼ਰ ਆਉਂਦਾ ਪਿਆ ਮੈਨੂੰ। ਜੇ ਤੁਸੀਂ ਸੁਣਨ ਦੀ ਆਦਤ ਵਧਾ ਲਓਗੇ ਕਿ ਇਕੱਲੇ ਬਕ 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 ਬੋਲੀ ਨਹੀਂ ਜਾਣਾ ਕਿ ਮੈਨੂੰ ਹੀ ਸਾਰੇ ਸੁਣਨ, ਮੈਨੂੰ ਇੱਕ ਕਿਸੇ ਨੇ ਸੁਣਾਤੀ ਤਾਂ ਫਿਰ ਮੈਨੂੰ ਮਿਰਚਾਂ ਲੱਗਣੀਆਂ। ਦੇਖੋ ਖਰੀਆਂ ਖਰੀਆਂ ਨੇ Dr13kaur ਦੀਆਂ। ਜੇ ਕੁੰਭ ਰਾਸ਼ੀ ਵਾਲਿਓ ਤੁਸੀਂ ਸੁਣਨ ਦੀ ਆਦਤ 2026 ਚ ਪਾ ਲਈ, ਇਸ ਨੂੰ ਵਧਾ ਲਿਆ, ਤਾਂ ਵਿਆਹੁਤਾ ਜੀਵਨ 'ਚ ਸੰਵਾਦ ਬਹੁਤ ਜ਼ਰੂਰੀ ਹੈ। ਗ੍ਰਹਿਸਥ ਜੀਵਨ ਸੁੱਖਾਂ ਭਰਿਆ ਹੋ ਸਕਦਾ ਹੈ। ਸਾਲ ਦੇ ਅੰਤ 'ਚ ਘਰ ਦਾ ਮਾਹੌਲ ਸ਼ਾਂਤ ਹੁੰਦਾ ਨਜ਼ਰ ਆ ਰਿਹਾ। ਮਾਤਾ ਪਿਤਾ ਨਾਲ ਜੁੜੀ ਚਿੰਤਾ ਘਟ ਜਾਏਗੀ, ਉਹਨਾਂ ਦਾ ਸਤਿਕਾਰ ਕਰਨਾ ਹੈ। ਪਰਿਵਾਰ 'ਚ ਬਹੁਤ ਸੁਹਿਰਦਤਾ ਬਣੀ ਰਹੇ, ਆਪਸੀ ਸੰਬੰਧ ਬਹੁਤ ਵਧੀਆ ਬਣੇ ਰਹਿਣ। ਦੱਸਾਂਗੇ ਇੱਕ ਉਪਾਅ। ਹਰ ਸੋਮਵਾਰ ਗਾਂ ਦੇ ਸ਼ੁੱਧ ਘਿਓ ਦਾ ਦੀਵਾ ਘਰ ਦੇ ਕਿਸੇ ਸੁਰੱਖਿਅਤ ਥਾਂ ਤੇ ਜਲਾਉਣਾ ਹੈ। ਪੂਜਾ ਘਰ 'ਚ ਜਲਾਓ ਜੇ ਹੈ, ਨਹੀਂ ਤਾਂ ਕੋਈ ਇੱਦਾਂ ਦਾ ਕੋਣਾ ਚੁਣੋ ਜਿੱਥੇ ਸੁਰੱਖਿਅਤ ਰਹੇ ਉਹ ਦੀਵਾ। ਓਮ ਨਮः ਸ਼ਿਵਾਏ ਦੀ ਇੱਕ ਮਾਲਾ ਹਰ ਸੋਮਵਾਰ ਜਪਣੀ ਹੈ, ਫਿਰ ਕਿਸੇ ਫਿਕਰ ਦੀ ਗੱਲ ਨਹੀਂ ਰਹਿ ਜਾਏਗੀ। ਆ ਗਈਆਂ ਤੁਹਾਡੇ ਪੈਸੇ, ਲక్ష్ਮੀ, ਧਨ, ਕਾਰੋਬਾਰ।
ਸਾਲ 2026 ਧਨ ਦੇ ਮਾਮਲੇ 'ਚ ਤੁਹਾਨੂੰ ਸਿਖਾਏਗਾ ਕਿ ਸਥਿਰਤਾ ਕੀ ਹੁੰਦੀ ਹੈ। ਇਹ ਦੇਖੋ, ਇੱਕ ਗੱਲ ਨੋਟ ਕੀਤੀ ਕੁੰਭ ਰਾਸ਼ੀ ਵਾਲਿਓ, ਕਿਉਂਕਿ ਰਾਸ਼ੀ ਸੁਆਮੀ ਤੁਹਾਡਾ ਸ਼ਨੀ ਆ ਤੇ ਸ਼ਨੀ ਸਿਰਫ ਚੰਗੇ ਕਰਮ ਕਰਨੇ ਸਿਖਾਉਂਦਾ ਹੈ। ਤੁਸੀਂ 2026 'ਚ ਬਹੁਤ ਕੁਝ ਸਿੱਖਣਾ ਹੈ। ਸਿੱਖਣ ਦਾ ਮਤਲਬ ਤਰਾਸ਼ੇ ਜਾਣਾ, ਤੁਹਾਡੀ ਸ਼ਖਸੀਅਤ 'ਚ ਨਿਖਾਰ ਆਏਗਾ। ਸਥਿਰਤਾ ਕੀ ਹੈ? ਸਾਲ ਦੀ ਸ਼ੁਰੂਆਤ 'ਚ ਖਰਚੇ ਵਧਣ ਲੱਗ ਸਕਦੇ ਆ, ਪਰ ਇਹ ਲੰਬੇ ਸਮੇਂ ਦੀ ਯੋਜਨਾ ਦਾ ਹਿੱਸਾ ਆ। ਕਈ ਵਾਰੀ ਖਰਚੇ ਕਰਨੇ ਵੀ ਤੁਹਾਨੂੰ ਖੁਸ਼ੀ ਦਿੰਦਾ ਹੈ ਕਿ ਚੰਗੇ ਪਾਸੇ ਲੱਗ ਰਹੇ ਨੇ। ਮਈ ਤੋਂ ਬਾਅਦ ਆਮਦਨ ਦੇ ਨਵੇਂ ਸਰੋਤ ਹੌਲੀ ਹੌਲੀ ਬਣਦੇ ਨਜ਼ਰ ਆਉਂਦੇ ਆ। ਕਾਰੋਬਾਰ ਜਿਹੜੇ ਲੱਗੇ ਹੋਏ ਲੋਕ ਨੇ, ਕਾਰੋਬਾਰ ਕਰਨ ਵਾਲਿਆਂ ਦੇ ਲਈ ਸਾਲ ਦਾ ਅੰਤ ਖਾਸ ਲਾਭ ਲੈ ਕੇ ਆਏਗਾ। ਇਸ ਲਈ ਘਬਰਾਉਣਾ ਨਹੀਂ 11 ਮਹੀਨੇ ਕਿ ਕੰਮ ਨਹੀਂ ਚੱਲ ਰਿਹਾ, ਪੈਸਾ ਨਹੀਂ ਆ ਰਿਹਾ। ਹਰ ਹਾਲਤ ਅੰਤ ਦੇ ਵਿੱਚ ਪੈਸੇ ਆਉਣੇ ਹੀ ਆ। ਅਣਸੋਚੇ ਇਨਵੈਸਟਮੈਂਟ, ਨਿਵੇਸ਼ ਨਹੀਂ ਕਰਨੇ ਕਿਸੇ ਦੇ ਮਗਰ ਲੱਗ ਕੇ, ਪੈਸਾ ਡੁੱਬ ਜਾਣਾ, ਕਿਉਂਕਿ ਸ਼ਨੀ ਤੁਹਾਡੇ ਇੱਥੇ ਵੀ ਸਬਰ ਦੀ ਮੰਗ ਕਰ ਰਿਹਾ। ਪਰਿਵਾਰ 'ਚ ਵੀ ਸਬਰ, ਸਿਹਤ 'ਚ ਵੀ ਸਬਰ, ਧਨ 'ਚ ਵੀ ਸਬਰ। ਸੋ ਸਬਰ ਦੀ ਬਹੁਤ ਤਕੜੀ ਅਜਮਾਇਸ਼ ਹੈ ਕੁੰਭ ਰਾਸ਼ੀ ਵਾਲਿਓ। ਧਨ ਲਈ ਦੇਣ ਜਾ ਰਹੀ ਹਾਂ ਇੱਕ ਉਪਾਅ। ਹਰ ਵੀਰਵਾਰ ਪੀਲੇ ਕੱਪੜੇ 'ਚ ਛੋਲਿਆਂ ਦੀ ਦਾਲ ਜਿੰਨੀ ਸੋਹਣੀ ਸੁਚੇਤ ਭਾਵਨਾ ਨਾਲ ਦੇ ਸਕਣ ਦੀ ਕਾਬਲੀਅਤ ਰੱਖਦੇ ਹੋ। ਮੈਂ ਬਹੁਤ ਵਾਰ ਕਿਹਾ, ਮਨ 'ਚ ਨਾ ਆਵੇ ਕਿ ਹਾਏ ਹਾਏ ਮੈਨੂੰ ਇਹ ਉਪਾਅ ਕਰਨਾ ਪੈਣਾ, ਫਿਰ ਤਾਂ ਲੱਗਣਾ ਹੀ ਨਹੀਂ। ਰੱਖ ਲਓ ਆਪ ਹੀ ਰਸੋਈ 'ਚ ਕੁੱਕਰ ਦੀਆਂ ਚਾਰ ਵਿਸਲਾਂ ਵਜਾਓ, ਤੜਕਾ ਲਾਓ, ਖਾ ਲਓ। ਨਹੀਂ, ਛੋਲਿਆਂ ਦੀ ਦਾਲ ਦੇਣੀ ਪੀਲੇ ਕੱਪੜੇ 'ਚ ਹਰ ਵੀਰਵਾਰ ਲੋੜਵੰਦ ਨੂੰ ਦੇਣੀ ਆ। ਇੱਕ ਰੇਅਰੈਸਟ ਉਪਾਅ ਦੇ ਦੇਵਾਂ, ਸਾਲ 'ਚ ਇੱਕ ਵਾਰ, ਸਿਰਫ ਇੱਕ ਵਾਰ ਕਰ ਲਓਗੇ ਸ਼ਨੀ ਮੱਸਿਆ ਦੇ ਦਿਨ। ਦਿਨ ਦਾ ਮਤਲਬ ਹੁੰਦਾ ਸ਼ਨੀ ਮੱਸਿਆ ਆਉਣ ਵਾਲੀ ਜਿਹੜੀ ਉਹ ਰਾਤ। ਕਮੈਂਟ 'ਚ ਮੈਨੂੰ ਬਹੁਤ ਕਨਫਿਊਜ਼ਨ ਤੁਹਾਨੂੰ ਕ੍ਰੀਏਟ ਹੋਈ ਪਈ ਹੁੰਦੀ ਹੈ ਕਿ ਦਿਨ ਵੇਲੇ ਪਾਉਣਾ ਜਾਂ ਰਾਤ। ਮੱਸਿਆ ਦਾ ਦਿਨ ਭਾਵ ਰਾਤ। ਕਾਲੇ ਤਿਲ ਲਾਉਂਗੇ, ਛੋਟੀ ਸ਼ੀਸ਼ੀ 'ਚ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਲੈ ਲੈਣਾ। ਤੀਜੀ ਚੀਜ਼ ਦਾ ਲੋਹੇ ਦਾ ਛੋਟਾ ਟੁਕੜਾ ਲੈ ਲੈਣਾ। ਇੱਕ ਕਾਲੇ ਕੱਪੜੇ 'ਚ ਇਹਨਾਂ ਨੂੰ ਲੈਣਾ ਬੰਨ੍ਹ, ਘਰ ਦੀ ਮੁੱਖ ਦਹਲੀਜ਼ ਦੇ ਹੇਠਾਂ ਸੂਰਜ ਡੁੱਬਣ ਤੋਂ ਬਾਅਦ ਰੱਖ ਦੇਣਾ ਆ। ਅਗਲਾ ਦਿਨ ਚੜ੍ਹਿਆ ਤੇ ਉਹ ਪੋਟਲੀ ਚੱਲਦੇ ਸਾਫ਼ ਪਾਣੀ 'ਚ ਬਹਾ ਦਿਓ। ਚੁੱਪ ਚੁਪੀਤੇ ਉਹ ਉਪਾਅ ਕਰਨਾ ਪੁਰਾਤਨ ਗ੍ਰੰਥਾਂ 'ਚੋਂ ਲਿਆ ਗਿਆ ਹੈ। ਸ਼ਨੀ ਦੀ ਵਿਸ਼ੇਸ਼ ਸ਼ਾਂਤੀ ਲਈ ਦੱਸਿਆ ਗਿਆ। ਪੂਰੇ ਸਾਲ ਤੁਹਾਡੀਆਂ ਜਿੰਨੀਆਂ ਵੀ ਜੀਵਨ ਦੇ ਕਿਸੇ ਵੀ ਖੇਤਰ ਵਿੱਚ ਆ ਰਹੀਆਂ ਰੁਕਾਵਟਾਂ, ਉਹਨਾਂ ਨੂੰ ਘੱਟ ਕਰ ਦੇਗਾ। ਤੇ ਸਾਥੀਓ, ਮੇਰੇ ਪਿਆਰੇ ਦਰਸ਼ਕੋ, ਜੇ ਰਾਸ਼ੀਫਲ ਤੁਹਾਨੂੰ ਸਹੀ ਦਿਸ਼ਾ ਦਿਖਾ ਰਿਹਾ ਤਾਂ ਵੀਡੀਓ ਨੂੰ ਲਾਈਕ ਕਰਨਾ ਤੁਹਾਡਾ ਫਰਜ਼ ਬਣਦਾ ਹੈ। ਸ਼ੇਅਰ ਕਰ ਦਿਓ, ਕਿਉਂਕਿ ਕੁੰਭ ਰਾਸ਼ੀ ਵਾਲੇ ਤੁਹਾਡੇ ਫਰੈਂਡਲੀ ਸਰਕਲ 'ਚ ਹੋਣਗੇ ਹੀ, ਤੁਹਾਡਾ ਆਪਣਾ ਕੋਈ ਹੋ ਸਕਦਾ। ਕਮੈਂਟ ਕਰਕੇ ਦੱਸੋ 2026 ਤੁਹਾਡੇ ਲਈ ਕਿਹੜਾ ਖੇਤਰ ਸਭ ਤੋਂ ਮਹੱਤਵਪੂਰਨ ਤੁਹਾਨੂੰ ਲੱਗਦਾ ਆ ਕਿ ਮੈਂ ਇੱਥੇ ਕਰੈਕਸ਼ਨਸ ਕਰਨੀਆਂ ਨੇ। ਸੋ Dr13kaur ਦਾ ਲੜ ਫੜ ਲਓ, ਕਰੈਕਸ਼ਨਸ ਕਰੋ, ਤੁਸੀਂ ਦੇਖੋਗੇ, ਆਪ ਕਹੋਗੇ ਕਿ ਅਸੀਂ Dr13kaur YouTube channel ਨੂੰ ਸਬਸਕ੍ਰਾਈਬ ਕਰਕੇ ਆਲ ਦੀ ਆਪਸ਼ਨ ਦੱਬ ਕੇ ਬਹੁਤ ਵਧੀਆ ਕੀਤਾ, ਕਿਉਂਕਿ ਇੱਥੇ ਹੀ ਗਿਆਨ ਮਿਲਦਾ ਹੈ। ਗੱਲ ਸੁਣੋ, ਫਿਰ ਮੈਂ ਕਹਾਂ ਮੈਂ ਕਿਸੇ ਨੂੰ ਨਿੰਦ ਨਹੀਂ ਰਹੀ। ਰਾਸ਼ੀਫਲ ਸੁਣ ਕੇ ਤੁਸੀਂ ਇੱਕ ਦਿਨ ਆਪਣਾ ਠੀਕ ਕਰ ਲਓਗੇ, ਉਹ ਵੀ ਨਹੀਂ ਹੁੰਦਾ। ਤਾਂ ਇੱਥੇ ਤਾਂ ਪੂਰੇ ਪੂਰਾ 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 ਜੀਵਨ ਠੀਕ ਕਰਨ ਦੇ ਮੇਰੇ ਜਿਹੜੇ ਆਰਟੀਕਲਸ ਨੇ, ਉਹਨਾਂ ਨੂੰ ਮੈਂ YouTube videos ਦੀ ਫਾਰਮ 'ਚ ਤੁਹਾਡੇ ਅੱਗੇ ਰੱਖਦੀ ਹਾਂ। ਗਿਆਨ ਮਿਲਦਾ ਹੀ ਹੋਏਗਾ, ਦੱਸਿਆ ਕਰੋ ਕਮੈਂਟ ਬਾਕਸ, ਨਿਝੱਕ ਹੋ ਕੇ ਦੱਸਿਆ ਕਰੋ, ਆਲੋਚਨਾ ਵੀ ਕਰੋ ਤਾਂ ਕਿ ਮੈਂ ਆਪਣੇ ਅੰਦਰ ਕਰੈਕਸ਼ਨਸ ਕਰਾਂ। ਕਮੈਂਟ ਕਰਕੇ ਦੱਸੋ ਫਿਰ ਕਿ ਤੁਹਾਡੇ 2026 ਲਈ ਕਿਹੜਾ ਖੇਤਰ ਸਭ ਤੋਂ ਮਹੱਤਵਪੂਰਨ ਹੈ। Dr13kaur ਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਹਾਈਪ ਵਿਕਲਪ ਨੂੰ ਦਬਾ ਦਿਓ, ਜੁਆਇਨ ਦਾ ਆਪਸ਼ਨ ਹੈ ਉਹ ਨਹੀਂ ਦਬਾਉਂਦੇ। ਰੱਖੋ ਆਪਣਾ ਖਿਆਲ, ਫਿਰ ਮਿਲਾਂਗੇ ਇੱਕ ਅੱਧੇ ਦਿਨ ਤੱਕ ਲੈ ਕੇ 2026 ਸੀਰੀਜ਼ ਦੀ ਆਖਰੀ ਰਾਸ਼ੀ ਜੋ ਹੈ ਮੀਨ, ਤੇ ਮੀਨ ਰਾਸ਼ੀ ਦੇ ਪੂਰੇ ਸਾਲ ਦਾ ਲੈ ਕੇ ਆਵਾਂਗੀ ਲੇਖਾ ਜੋਖਾ। Till then, bye bye.